الله أكبر. الله الله أكبر. الرحمن الرحيم. مالك يوم الدين. الله أكبر. الله أكبر. سمع الله لمن حمده. الله أكبر.
ਤੁਸੀਂ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਤੋਂ, ਜਿੱਥੇ ਅੱਜ ਈਦ ਦਾ ਤਿਉਹਾਰ ਹੈ। ਉੱਥੇ ਹੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਮਸਜਿਦ ਦੇ ਅੰਦਰ ਨਮਾਜ਼ ਅਦਾ ਕੀਤੀ ਜਾ ਰਹੀ ਹੈ, ਜਿਹੜੇ ਕਿ ਮੁਸਲਿਮ ਭਾਈਚਾਰੇ ਦੇ ਲੋਕ ਹੈ, ਜਿਹੜੀ ਕਿ ਅੱਜ ਈਦ ਹੈ ਰਮਜ਼ਾਨ ਦੀ। ਤੇ ਉਸ ਤੋਂ ਇਲਾਵਾ ਅ, ਇਹਨਾਂ ਦੇ ਵਿੱਚ SSP ਪਟਿਆਲਾ ਖੁਦ ਆਏ ਨੇ, ਜਿਹੜੇ ਕਿ ਅੱਜ ਈਦ ਦੇ ਮੌਕੇ ਵਧਾਈ ਦੇਣ ਆਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਡਾਕਟਰ Nanaksingh, ਕਿਉਂਕਿ ਇੱਕ ਅ, ਆਪਸੀ ਭਾਈਚਾਰਕ ਸਾਂਝ ਜਿਹੜੀ ਕਿ ਇਹ ਤਸਵੀਰ ਦਿੰਦੀ ਹੈ। SSP ਸਾਹਿਬ ਖੁਦ ਉਰੇ ਇਸ ਨਮਾਜ਼ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਮੁਸਲਿਮ ਭਾਈਚਾਰੇ ਵੱਲੋਂ ਜਿਹੜੀ ਈਦ ਨ- ਅ, ਅਦਾ ਕੀਤੀ ਜਾਂਦੀ ਹੈ ਅ, ਤੇ ਉਸ ਤੇ ਖੁਦ SSP ਉਰੇ ਪਹੁੰਚੇ ਨੇ। ਤਸਵੀਰਾਂ ਵੀ ਦੇਖ ਰਹੇ ਹੋ ਕਿ SSP ਪਟਿਆਲਾ ਜੋ ਕਿ ਇੱਕ ਈਦ ਮੌਕੇ ਸਭੀ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਇਹਨਾਂ ਨੂੰ ਵਧਾਈ ਦੇ ਰਹੇ ਨੇ। ਔਰ ਤਸਵੀਰਾਂ ਵੀ ਦੇਖ ਰਹੇ ਹੋ, ਕਿਉਂਕਿ ਇੱਕ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਅ, ਈਦ ਮੌਕੇ ਤੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਉਹਨਾਂ ਨੂੰ ਵਧਾਈ ਦੇ ਰਹੇ। SSP ਪਟਿਆਲਾ ਹੈਗੇ ਡਾਕਟਰ Nanaksingh ਜੀ। ਸਰ, ਕਿਵੇਂ ਦੇਖਦੇ ਹੋ ਜੀ ਈਦ ਦਾ ਤਿਉਹਾਰ ਹੈ, ਤੁਸੀਂ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦੇਣਾ ਜੀ?
ਅੱਜ ਈਦ ਦਾ ਬੜਾ ਮੁਬਾਰਕ ਦਿਨ ਹੈ। ਸੋ ਇੱਥੇ ਮੈਂ ਸ਼ੇਖੂਪੁਰਾ ਪਿੰਡ ਆਇਆ, ਇੱਥੇ ਆਪਾਂ ਮਸਜਿਦ 'ਚ ਵੀ ਮੈਂ ਗਿਆ ਤੇ ਜਿਉਣਾ ਖਾਨ ਸਾਹਿਬ ਨੂੰ ਵੀ ਮਿਲੇ ਹੈ। ਸੋ ਸਾਰੇ ਜਿਹੜੇ ਮੁਸਲਿਮ ਭਾਈਚਾਰੇ ਦੇ ਸਾਡੇ ਲੋਕ ਨੇ, ਸਾਡੇ ਭਾਈ ਨੇ, ਉਹਨਾਂ ਸਾਰਿਆਂ ਨੂੰ ਮੈਂ ਈਦ ਮੁਬਾਰਕਬਾਦ ਕਹਿੰਦਾ, ਬਹੁਤ ਬਹੁਤ ਮੁਬਾਰਕਾਂ। ਤੇ ਇਦਾਂ ਹੀ ਸਭ ਹੱਸਦੇ ਰਹਿਣ, ਵਸਦੇ ਰਹਿਣ, ਸਭ ਖੁਸ਼ ਰਹਿਣ।
ਸਰ, ਇੱਕ ਚੀਜ਼ ਦੇਖੀ ਹੈ ਕਿ ਇਸ ਪਿੰਡ ਦੇ ਵਿੱਚ ਜਿਹੜੇ ਹੋਰ ਧਰਮ ਦੇ ਲੋਕ ਵੀ, ਸਿੱਖ ਭਾਈਚਾਰੇ ਦੇ ਲੋਕ ਵੀ ਇਸ ਇਹਨਾਂ ਦੇ ਨਾਲ ਆਏ ਨੇ, ਜਾਂ ਕੱਲ੍ਹ ਵੋਟਾਂ ਸੀ ਉਹਦੇ ਵਿੱਚ ਵੀ ਜਿਹੜੀ ਕਿ ਉਰੇ ਮੁਸਲਿਮ ਭਾਈਚਾਰੇ ਦਾ ਸਰਪੰਚ ਬਣਿਆ, ਲੱਗਦਾ ਕਿ ਆਪਸੀ ਭਾਈਚਾਰਕ ਦੀ ਤਸਵੀਰ ਹੈ ਜੀ ਇਹ?
ਜੀ ਬਿਲਕੁਲ, ਇਹ ਸਰਪੰਚ ਸਾਹਿਬ ਸਾਹਮਣੇ ਹੀ ਖੜੇ ਨੇ ਜਿਹੜੇ ਕੱਲ੍ਹ ਜਿੱਤੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਕਿ ਕੱਲ੍ਹ ਜਿਹੜੀ ਸਰਪੰਚੀ ਦੀ ਚੋਣ ਹੋਈ ਹੈ, ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸੋ ਮੈਂ ਡਬਲ ਮੁਬਾਰਕਾਂ ਦਿੰਦਾ, ਈਦ ਦੀ ਮੁਬਾਰਕਾਂ ਤੇ ਨਾਲ ਸਰਪੰਚੀ ਜਿੱਤਣ ਦੀਆਂ ਮੁਬਾਰਕਾਂ।
الله أكبر. الله الله أكبر. الرحمن الرحيم. مالك يوم الدين. الله أكبر. الله أكبر. سمع الله لمن حمده. الله أكبر.
ਤੁਸੀਂ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਤੋਂ, ਜਿੱਥੇ ਅੱਜ ਈਦ ਦਾ ਤਿਉਹਾਰ ਹੈ। ਉੱਥੇ ਹੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਮਸਜਿਦ ਦੇ ਅੰਦਰ ਨਮਾਜ਼ ਅਦਾ ਕੀਤੀ ਜਾ ਰਹੀ ਹੈ, ਜਿਹੜੇ ਕਿ ਮੁਸਲਿਮ ਭਾਈਚਾਰੇ ਦੇ ਲੋਕ ਹੈ, ਜਿਹੜੀ ਕਿ ਅੱਜ ਈਦ ਹੈ ਰਮਜ਼ਾਨ ਦੀ। ਤੇ ਉਸ ਤੋਂ ਇਲਾਵਾ ਅ, ਇਹਨਾਂ ਦੇ ਵਿੱਚ SSP ਪਟਿਆਲਾ ਖੁਦ ਆਏ ਨੇ, ਜਿਹੜੇ ਕਿ ਅੱਜ ਈਦ ਦੇ ਮੌਕੇ ਵਧਾਈ ਦੇਣ ਆਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਡਾਕਟਰ Nanaksingh, ਕਿਉਂਕਿ ਇੱਕ ਅ, ਆਪਸੀ ਭਾਈਚਾਰਕ ਸਾਂਝ ਜਿਹੜੀ ਕਿ ਇਹ ਤਸਵੀਰ ਦਿੰਦੀ ਹੈ। SSP ਸਾਹਿਬ ਖੁਦ ਉਰੇ ਇਸ ਨਮਾਜ਼ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਮੁਸਲਿਮ ਭਾਈਚਾਰੇ ਵੱਲੋਂ ਜਿਹੜੀ ਈਦ ਨ- ਅ, ਅਦਾ ਕੀਤੀ ਜਾਂਦੀ ਹੈ ਅ, ਤੇ ਉਸ ਤੇ ਖੁਦ SSP ਉਰੇ ਪਹੁੰਚੇ ਨੇ। ਤਸਵੀਰਾਂ ਵੀ ਦੇਖ ਰਹੇ ਹੋ ਕਿ SSP ਪਟਿਆਲਾ ਜੋ ਕਿ ਇੱਕ ਈਦ ਮੌਕੇ ਸਭੀ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਇਹਨਾਂ ਨੂੰ ਵਧਾਈ ਦੇ ਰਹੇ ਨੇ। ਔਰ ਤਸਵੀਰਾਂ ਵੀ ਦੇਖ ਰਹੇ ਹੋ, ਕਿਉਂਕਿ ਇੱਕ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਅ, ਈਦ ਮੌਕੇ ਤੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਉਹਨਾਂ ਨੂੰ ਵਧਾਈ ਦੇ ਰਹੇ। SSP ਪਟਿਆਲਾ ਹੈਗੇ ਡਾਕਟਰ Nanaksingh ਜੀ। ਸਰ, ਕਿਵੇਂ ਦੇਖਦੇ ਹੋ ਜੀ ਈਦ ਦਾ ਤਿਉਹਾਰ ਹੈ, ਤੁਸੀਂ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦੇਣ ਆਏ ਹੋ?
ਅੱਜ ਈਦ ਦਾ ਬੜਾ ਮੁਬਾਰਕ ਦਿਨ ਹੈ। ਸੋ ਇੱਥੇ ਮੈਂ ਸ਼ੇਖੂਪੁਰਾ ਪਿੰਡ ਆਇਆ, ਇੱਥੇ ਆਪਾਂ ਮਸਜਿਦ 'ਚ ਵੀ ਮੈਂ ਗਿਆ ਤੇ ਜਿਉਣਾ ਖਾਨ ਸਾਹਿਬ ਨੂੰ ਵੀ ਮਿਲੇ ਹੈ। ਸੋ ਸਾਰੇ ਜਿਹੜੇ ਮੁਸਲਿਮ ਭਾਈਚਾਰੇ ਦੇ ਸਾਡੇ ਲੋਕ ਨੇ, ਸਾਡੇ ਭਾਈ ਨੇ, ਉਹਨਾਂ ਸਾਰਿਆਂ ਨੂੰ ਮੈਂ ਈਦ ਮੁਬਾਰਕਬਾਦ ਕਹਿੰਦਾ, ਬਹੁਤ ਬਹੁਤ ਮੁਬਾਰਕਾਂ। ਤੇ ਇਦਾਂ ਹੀ ਸਭ ਹੱਸਦੇ ਰਹਿਣ, ਵਸਦੇ ਰਹਿਣ, ਸਭ ਖੁਸ਼ ਰਹਿਣ।
ਸਰ, ਇੱਕ ਚੀਜ਼ ਦੇਖੀ ਹੈ ਕਿ ਇਸ ਪਿੰਡ ਦੇ ਵਿੱਚ ਜਿਹੜੇ ਹੋਰ ਧਰਮ ਦੇ ਲੋਕ ਵੀ, ਸਿੱਖ ਭਾਈਚਾਰੇ ਦੇ ਲੋਕ ਵੀ ਇਸ ਇਹਨਾਂ ਦੇ ਨਾਲ ਆਏ ਨੇ, ਜਾਂ ਕੱਲ ਵੋਟਾਂ ਸੀ ਉਹਦੇ ਵਿੱਚ ਵੀ ਜਿਹੜੀ ਕਿ ਉਰੇ ਮੁਸਲਿਮ ਭਾਈਚਾਰੇ ਦਾ ਸਰਪੰਚ ਬਣੇ, ਲੱਗਦਾ ਕਿ ਆਪਸੀ ਭਾਈਚਾਰਕ ਦੀ ਤਸਵੀਰ ਹੈ ਜੀ ਇਹ?
ਜੀ ਬਿਲਕੁਲ, ਇਹ ਸਰਪੰਚ ਸਾਹਿਬ ਸਾਹਮਣੇ ਹੀ ਖੜੇ ਨੇ ਜਿਹੜੇ ਕੱਲ ਜਿੱਤੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਕਿ ਕੱਲ ਜਿਹੜੀ ਸਰਪੰਚੀ ਦੀ ਚੋਣ ਹੋਈ ਹੈ, ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸੋ ਮੈਂ ਡਬਲ ਮੁਬਾਰਕਾਂ ਦਿੰਦਾ, ਈਦ ਦੀ ਮੁਬਾਰਕਾਂ ਤੇ ਨਾਲ ਸਰਪੰਚੀ ਜਿੱਤਣ ਦੀਆਂ ਮੁਬਾਰਕਾਂ।